ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਆਲੂ ਪਾ ਕੇ ਭਿੰਡੀਆਂ। ਤੇ ਇੱਥੇ ਮੈਂ ਭਿੰਡੀਆਂ ਨੂੰ ਲੰਬੇ ਤੋਂ ਮੈਂ ਸੈਂਟਰ ਚੋਂ ਕੱਟ ਲਿਆ ਸੀ, ਛੋਟੇ ਛੋਟੇ ਪੀਸ ਕਰ ਲਏ ਸੀ ਇੰਚੀ ਦੇ। ਤੇ ਜਿਹੜੇ ਆਲੂ ਹੈਗੇ ਉਹਨਾਂ ਨੂੰ ਵੀ ਆਪਾਂ ਇੱਕ ਇੱਕ ਇੰਚੀ ਕੱਟ ਲਿਆ ਸੀ। ਤੇ ਪਿਆਜ਼ ਪਾਵਾਂਗੇ ਲੰਬੇ। ਤੇ ਇਹ ਆਪਾਂ ਭਿੰਡੀਆਂ ਆਲੂ ਪਾ ਕੇ ਬਣਾਵਾਂਗੇ। ਆਲੂਆਂ ਨੂੰ ਆਪਾਂ ਫਰਾਈ ਕਰ ਲਵਾਂਗੇ। ਤੇ ਹੁਣ ਆਪਾਂ ਗੈਸ ਤੇ ਕੜਾਈ ਰੱਖ ਦੇਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਪਾਵਾਂਗੇ, ਮੈਂ ਜੀਰਾ ਲਿਆ ਸੀ ਤੇ ਧਨੀਆ, ਸਾਬਤ ਧਨੀਆ ਲੈ ਲਿਆ ਸੀ, ਆਪਾਂ ਇਹ ਤੜਕੇ 'ਚ ਪਾ ਦੇਵਾਂਗੇ। ਜੀਰਾ ਧਨੀਆ ਭੁੰਨ ਹੋ ਗਿਆ, ਨਾਲ ਹੀ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ 2 ਕੁ ਮਿੰਟ ਵਾਸਤੇ ਫਰਾਈ ਕਰ ਲਵਾਂਗੇ। 2 ਕੁ ਮਿੰਟ ਹੋ ਗਏ ਸੀ ਪਿਆਜ਼ ਪਾਇਆਂ ਨੂੰ, ਤੇ ਹੁਣ ਆਪਾਂ ਆਲੂ ਪਾ ਦੇਵਾਂਗੇ। ਆਲੂ ਵੀ ਪਿਆਜ਼ਾਂ ਦੇ ਨਾਲ ਹੀ ਆਪਾਂ, ਸਾਡੇ ਆਲੂ ਵੀ ਪਿਆਜ਼ਾਂ ਦੇ ਨਾਲ, ਤੜਕੇ ਦੇ ਨਾਲ ਭੁੱਜ ਜਾਣਗੇ। ਤੇ ਮੈਂ ਲੋ ਫਲੇਮ ਤੇ ਹੀ ਇਹਨਾਂ ਨੂੰ ਤੜਕੇ 'ਚ ਭੁੰਨਦੀ ਪਈ ਹਾਂ। ਥੋੜਾ ਜਿਹਾ ਨਮਕ ਪਾ ਦਾਂਗੇ, ਚਮਚੇ ਦਾ ਅੱਧਾ ਹਿੱਸਾ। ਥੋੜੀ ਜਿਹੀ ਹਲਦੀ ਪਾਊਡਰ। ਤੇ ਇਹ ਆਪਾਂ ਮਿਕਸ ਕਰ ਲਵਾਂਗੇ। ਲੋ ਫਲੇਮ ਤੇ 4 ਤੋਂ 5 ਮਿੰਟ ਵਾਸਤੇ ਇਹਨਾਂ ਨੂੰ ਪਕਾ ਲਾਂਗੇ ਆਪਾਂ ਢੱਕ ਕੇ। ਹਾਂਜੀ, ਆਪਾਂ ਆਲੂਆਂ ਨੂੰ ਇੱਕ ਵਾਰੀ ਚੈੱਕ ਕਰ ਲਵਾਂਗੇ। ਤੇ ਆਲੂਆਂ ਦੇ ਵਿੱਚ ਨਮਕ ਤੇ ਹਲਦੀ ਪਾਉਣ ਨਾਲ ਆਲੂ ਜਲਦੀ ਗਲ ਜਾਂਦੇ ਆ, ਤੇ ਇਸ ਕਰਕੇ ਮੈਂ ਪਹਿਲੇ ਪਾਤਾ ਸੀ ਥੋੜਾ ਹਲਦੀ ਤੇ ਥੋੜਾ ਜਿਹਾ ਨਮਕ। ਤੇ 2-3 ਮਿੰਟ ਵਾਸਤੇ ਆਪਾਂ ਹੋਰ ਇਹਨਾਂ ਨੂੰ ਫਰਾਈ ਕਰ ਲਵਾਂਗੇ। ਹਾਂਜੀ, ਆਪਾਂ ਫੇਰ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਆਪਾਂ ਹੁਣ ਆਲੂਆਂ ਨੂੰ ਚੈੱਕ ਕਰ ਲਵਾਂਗੇ।
ਆਲੂ ਸਾਡੇ ਚੰਗੀ ਤਰ੍ਹਾਂ ਗਲ ਚੁੱਕੇ ਆ ਤੇ ਹੁਣ ਮੈਂ ਪਾ ਦੇਵਾਂਗੀ ਭਿੰਡੀਆਂ। ਭਿੰਡੀਆਂ ਪਾ ਕੇ ਥੋੜਾ ਜਿਹਾ ਆਪਾਂ ਭਿੰਡੀਆਂ ਜਿੰਨਾ ਨਮਕ ਪਾ ਦੇਵਾਂਗੇ, ਥੋੜੀ ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ, ਕਾਲੀ ਮਿਰਚ, ਧਨੀਆ ਪਾਊਡਰ, ਨਾਰਦਾਨਾ ਪਾ ਦਾਂਗੇ ਥੋੜਾ ਜਿਹਾ। ਤੇ ਇੱਥੇ ਮੈਂ ਹਰੀਆਂ ਮਿਰਚਾਂ ਕੁੱਟ ਕੇ ਪਾਈਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਮਸਾਲੇ ਪਾ ਕੇ। ਤੇ ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ। ਤੇ ਦੇਗੀ ਮਿਰਚ ਦਾ ਮੈਂ ਬਿਲਕੁਲ ਨਹੀਂ ਇਸਤੇਮਾਲ ਕੀਤਾ। ਆਪਾਂ ਸਬਜ਼ੀ ਬਣਾਉਣੀ ਪੀਲੇ ਕਲਰ ਦੀ, ਇਸ ਕਰਕੇ ਮੈਂ ਦੇਗੀ ਮਿਰਚ ਨਹੀਂ ਪਾਈ। ਤੁਹਾਨੂੰ ਲਾਲ ਕਲਰ ਪਸੰਦ ਹੈ, ਤੁਸੀਂ ਦੇਗੀ ਮਿਰਚ ਪਾ ਸਕਦੇ। ਤੇ ਲੋ ਫਲੇਮ ਤੇ ਹੀ ਆਪਾਂ ਫੇਰ ਇਹਨਾਂ ਨੂੰ ਪਕਾਵਾਂਗੇ। ਤੇ 2 ਮਿੰਟ ਵਾਸਤੇ ਮੈਂ ਫੇਰ ਇਹਨਾਂ ਨੂੰ ਢੱਕ ਕੇ ਪਕਾ ਦਿੰਨੀ ਆ ਜੀ। 2 ਮਿੰਟ ਹੋ ਗਏ ਸੀ ਤੇ ਮੈਂ ਇੱਥੇ ਦੋ ਮਿਰਚਾਂ ਤੇ ਟਮਾਟਰ ਕੱਟੇ ਸੀ, ਇਹਨਾਂ ਨੂੰ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ ਆਪਾਂ। ਤੇ ਸਬਜ਼ੀ ਨੂੰ ਮੈਂ ਢੱਕ ਕੇ ਨਹੀਂ ਪਕਾਉਣਾ, ਮੈਂ ਖੁੱਲੇ 'ਚ ਹੀ ਹੁਣ ਸਬਜ਼ੀ ਪਕਾਉਂਗੀ। 3-4 ਮਿੰਟ ਵਾਸਤੇ ਆਪਾਂ ਮੀਡੀਅਮ ਫਲੇਮ ਤੇ ਹੀ ਸਬਜ਼ੀ ਨੂੰ ਬਣਨ ਦੇਵਾਂਗੇ। ਹਾਂਜੀ, ਆਪਾਂ ਸਬਜ਼ੀ ਨੂੰ ਹੁਣ ਚੈੱਕ ਕਰ ਲਵਾਂਗੇ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਆ। ਤੇ ਜੇ ਤੁਹਾਨੂੰ ਮੇਰੀ recipe ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇਹ ਵਾਲੀ ਸਬਜ਼ੀ ਆਪਾਂ ਪਰੌਂਠੇ ਦੇ ਨਾਲ ਬਹੁਤ ਸਵਾਦ ਲੱਗੇਗੀ। ਆਪਾਂ ਸਫ਼ਰ 'ਚ ਵੀ ਇਹ ਵਾਲੀ ਸਬਜ਼ੀ ਬਣਾ ਕੇ ਖਾ ਸਕਦੇ, ਬਹੁਤ ਜ਼ਿਆਦਾ ਸਵਾਦ ਲੱਗਦੀ ਸਬਜ਼ੀ ਇਹ ਵਾਲੀ। ਤੇ ਇਹ ਮੈਂ ਸਬਜ਼ੀ ਮੈਂ ਆਪਣੇ ਤਰੀਕੇ ਨਾਲ ਹੀ ਬਣਾਈ ਸੀ। ਮੈਂ ਇਸ ਤਰ੍ਹਾਂ ਹੀ ਬਣਾਉਂਦੀ ਸੀ ਭਿੰਡੀਆਂ ਦੇ, ਕਿਸੇ ਵੇਲੇ ਦਿਲ ਕਰੇ ਆਲੂ ਪਾ ਕੇ ਭਿੰਡੀ ਬਣਾਉਣ ਦੀ, ਤੇ ਮੈਂ ਆਪਣੇ ਤਰੀਕੇ ਨਾਲ ਹੀ ਆਹ ਵਾਲੀ recipe ਤਿਆਰ ਕੀਤੀ ਹੈ। ਤੇ ਜੇ ਤੁਹਾਨੂੰ recipe ਵਧੀਆ ਲੱਗੀ ਤੇ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਗੈਸ ਨੂੰ ਕਰ ਦੇਵਾਂਗੇ ਆਪਾਂ ਬੰਦ। ਸਬਜ਼ੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ।
ਤੇ ਤੁਸੀਂ ਆਹ ਵਾਲੀਆਂ ਭਿੰਡੀਆਂ ਬਣਾਉਣੀਆਂ ਕਦੀ ਨਹੀਂ ਟਰਾਈ ਕੀਤੀ ਹੋਣੀਆਂ, ਤੁਸੀਂ ਆਹ ਵਾਲੀ ਸਬਜ਼ੀ ਬਣਾ ਕੇ ਵੇਖਿਓ, ਬਹੁਤ ਜ਼ਿਆਦਾ ਸਵਾਦ ਬਣੇਗੀ। ਤੇ ਆਹ ਵਾਲੀ ਸਬਜ਼ੀ ਨਾਲ ਇੱਕ ਦੀਆਂ ਵੀ ਦੋ ਦੋ ਰੋਟੀਆਂ ਤੁਸੀਂ ਖਾ ਕੇ ਵੇਖੋਗੇ ਤੇ ਬਹੁਤ ਸਵਾਦ ਲੱਗੇਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।